ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਬੱਟਰ ਕੋਟਨ ਦੇ ਸੂਟ ਨੇਗੇ। ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ ਵੀ ਸਾਨੂੰ ਸੂਟ ਚਾਹੀਦੇ ਨੇਗੇ ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਲਾਈਨਿੰਗ ਲੱਗੂਗੀ। ਵਿਦਆਊਟ ਲਾਈਨਿੰਗ ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਜਿਹੜਾ ਸੂਟ ਦੇਖੋ ਨਾ ਸੀ ਥਰੂ ਹੁੰਦਾ ਹੈਗਾ, ਉਹਦੇ ਨੀਚੇ ਆਪਾਂ ਨੂੰ ਲਾਈਨਿੰਗ ਦੀ ਲੋੜ ਹੁੰਦੀ ਹੀ ਹੁੰਦੀ ਹੈ, ਚਾਹੇ ਉਹ ਕਾਟਨ ਦੇ ਵਿੱਚ ਆ ਜੇ। ਤੁਸੀਂ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਵਾ ਲਿਆ ਕਰੋ ਉਹਦੇ ਨੀਚੇ, ਤੇ ਇਸ ਤਰ੍ਹਾਂ ਤੁਸੀਂ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋ ਸੀ ਥਰੂ। ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਪ੍ਰਾਈਸ ਦੇ ਨਾਲ ਹੁੰਦੇ ਮੈਂਸ਼ਨ ਕਰਾਂਗੇ। ਪ੍ਰਾਈਸ ਇਹਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ ਤੇ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ। ਲਓ ਜੀ, ਨੈਕਸਟ ਸੂਟ ਵੀ ਤੁਸੀਂ ਦੇਖ ਸਕਦੇ ਹੋ, ਬੱਟਰ ਕੋਟਨ ਦੇ ਵਿੱਚ ਹੈਗਾ ਤੇ ਇਹਦਾ ਵੀ ਪ੍ਰਾਈਸ 2500 ਰਹੂਗਾ, ਸੇਮ ਪ੍ਰਾਈਸ ਦੇ ਵਿੱਚ ਨੇਗੇ। ਪ੍ਰਿੰਟ ਡਿਜ਼ਾਈਨ ਤੁਹਾਡੇ ਸਾਹਮਣੇ ਆ, ਬਹੁਤ ਹੀ ਜ਼ਿਆਦਾ ਸੋਹਣੇ ਪਿਆਰੇ ਪ੍ਰਿੰਟ ਨੇਗੇ। ਤੁਸੀਂ ਇਹਨਾਂ ਦੇ ਮਤਲਬ ਟਰਾਊਜ਼ਰ ਵਗੈਰਾ ਨਾਲ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਬਾਟਮ ਨਾਲ, ਜਿੱਦਾਂ ਵੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਉਸ ਤਰ੍ਹਾਂ ਡਿਜ਼ਾਈਨ ਸੈਂਡ ਕਰਕੇ ਸੇਮ ਸੂਟ ਤਿਆਰ ਕਰਵਾ ਸਕਦੇ ਹੋਗੇ। ਨੈਕਸਟ ਪ੍ਰਿੰਟ ਦੇਖੋ ਜੀ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਜਾਮਣੀ ਰੰਗ ਦੇ ਵਿੱਚ ਹੈਗਾ ਤੇ ਬਹੁਤ ਹੀ ਵਧੀਆ। ਇਹ 'ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ, ਜਿੱਦਾਂ ਕਿ ਤੁਸੀਂ ਬਾਹਾਂ ਤੇ ਕੰਮ ਕਰਵਾ ਲਓ, ਇੱਦਾਂ ਵੀ ਸੋਹਣਾ ਬਣ ਜੂ, ਨੈਕ ਤੇ ਕਰਵਾ ਲਓ, ਘੇਰੇ ਤੇ ਕਰਵਾ ਲਓ ਹਨਾ, ਤੇ ਬਹੁਤ ਜ਼ਿਆਦਾ ਸੋਹਣਾ ਬਣ ਜੂਗਾ। ਥੋੜ੍ਹਾ ਜਿਹਾ ਹਨਾ ਵੀ ਤਰੀਕਾ ਚੇਂਜ ਕਰ ਲਿਆ ਕਰੋ ਰੈਡੀ ਕਰਵਾਉਣ ਦਾ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਜਾਂਦੇ ਨੇਗੇ ਫਿਰ। ਲਓ ਜੀ, ਯੈਲੋ ਦੇ ਵਿੱਚ ਹੈਗਾ, ਬਹੁਤ ਹੀ ਸੋਹਣਾ ਤੇ ਪਿਆਰਾ ਪ੍ਰਿੰਟ ਹੈਗਾ। ਲਓ ਜੀ, ਕੰਟਰਾਸਟ ਦੁਪੱਟੇ ਰੱਖਣਾ ਚਾਹੁੰਦੇ ਹੋ, ਕੰਟਰਾਸਟ ਰੱਖ ਸਕਦੇ ਹੋ ਇਹਨਾਂ ਨਾਲ ਤੁਸੀਂ। ਬੇਸ ਨਾਲ ਦੇ ਰੱਖਣੇ ਨੇ, ਬੇਸ ਨਾਲ ਦੇ, ਨਹੀਂ ਯੈਲੋ ਬੇਸ ਰੱਖ ਕੇ ਲਾੜੇ ਦੇ ਤੁਸੀਂ ਮਜੈਂਟਾ ਕਲਰ ਦੇ ਮਤਲਬ ਕਰਵਾ ਸਕਦੇ ਹੋ ਟਾਈ ਐਂਡ ਡਾਈ, ਜਿੱਦਾਂ ਕਿ ਜ਼ਿਆਦਾ ਨਹੀਂ ਕਰਵਾਉਣਾ, ਇਸ ਤਰ੍ਹਾਂ ਜਿਹੜਾ ਸੂਟ ਆ ਬਹੁਤ ਜ਼ਿਆਦਾ ਸੋਹਣਾ ਬਣੂ। ਸੇਮ ਪ੍ਰਾਈਸ ਹੈ ਜੀ, 2500 ਪ੍ਰਾਈਸ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਔਰੇਂਜ ਸ਼ੇਡ ਦੇ ਵਿੱਚ, ਇਹ ਭੜਕੀਲਾ ਨਹੀਂ ਹੈਗਾ ਔਰੇਂਜ, ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਇੱਕ ਜਦੋਂ ਤੁਸੀਂ ਲਾਈਨਿੰਗ ਵਾਲੇ ਸੂਟ ਨਾਲ ਸਿਲਾਈ ਕਰਵਾਉਣੇ ਹੁੰਦੇ ਹੋ, ਥੋੜ੍ਹਾ ਜਿਹਾ ਪੈਰ ਪੈਰ ਦੀ ਸੀਨ ਨਾ ਮਤਲਬ ਖੁੱਲ੍ਹੇ ਕਰਵਾਇਆ ਕਰੋ, ਲਾਈਨਿੰਗ ਲੱਗ ਜਾਂਦੀ ਹੈ ਤਾਂ ਕਰਕੇ ਹਨਾ ਥੋੜ੍ਹਾ ਜਿਹਾ ਲੂਜ਼ ਸਟਿਚ ਕਰਵਾਇਆ ਕਰੋ। ਇਹ ਵਾਲਾ ਰਹੂਗਾ ਜੀ, ਮੈਚਿੰਗ ਸੂਟ ਹੈਗਾ ਇਹਦੇ ਨਾਲ ਦਾ ਇੱਕ ਗ੍ਰੀਨ ਸੀ, ਇਹ ਲਾਸਟ ਪੀਸ ਰਹਿ ਗਿਆ। 2500 ਪ੍ਰਾਈਸ ਇਹਦਾ। ਇਸ ਤਰ੍ਹਾਂ ਮੈਚਿੰਗ ਪਿਓਰ ਮਲ ਦੇ ਵਿੱਚ ਹੈਗਾ, 40 ਗ੍ਰਾਮ ਵਾਲੀ ਮਲ ਹੈਗੀ ਇਹ, ਬਹੁਤ ਜ਼ਿਆਦਾ ਸੋਹਣਾ ਲਾਈਟ ਵੇਟ ਬਿਲਕੁਲ ਪ੍ਰਿੰਟ ਹੈਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਕ੍ਰਸ਼ ਦੇ ਸੂਟ ਨੇ, ਜਿਹੜੇ ਕਿ ਬਹੁਤ ਜ਼ਿਆਦਾ ਸੇਲ ਕੀਤੇ ਨੇ, ਕਿਉਂਕਿ ਮੇਰੇ ਮੰਮੀ ਦਾ ਸੂਟ ਸੀਗਾ ਤੇ ਬਹੁਤ ਭੈਣਾਂ ਨੇ ਵਧੀਆ, ਮੈਂ ਡਿਜ਼ਾਈਨ ਦਿਖਾਇਆ ਸੀ, ਕਾਫੀ ਭੈਣਾਂ ਲੈ ਚੁੱਕੀਆਂ ਸੀ। ਆਪਣੇ ਕੋਲ ਇਹ ਦੋ ਸੂਟ ਅਵੇਲੇਬਲ ਹੈਗੇ ਨੇ, ਜੇ ਕਿਸੇ ਭੈਣ ਨੇ ਲੈਣਾ ਚਾਹੁੰਦੇ ਨੇ ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ ਆਲ ਓਵਰ। ਤੁਹਾਡਾ ਵੀ ਆਲ ਓਵਰ ਸੀ।
ਇਸ ਤੋਂ ਬਾਅਦ ਆ ਗਿਆ ਜੀ ਪਰਪਲ ਸ਼ੇਡ ਦੇ ਵਿੱਚ ਹੈਗਾ। ਇਹ ਤੁਸੀਂ ਮੈਚਿੰਗ ਸੂਟ ਹੈ ਜਿਹੜਾ ਕਰਵਾ ਸਕਦੇ ਹੋਗੇ। ਇਹਦੇ ਨਾਲ ਜਾਮਨੀ ਰੰਗ ਦੀ ਬਾਟਮ ਲਗਵਾ ਲਓ, ਸਕਿਨ ਲਗਵਾਉਣਾ ਚਾਹੁੰਦੇ ਹੋ ਸਕਿਨ ਲਗਵਾ ਲਓ। ਤੇ ਪ੍ਰਾਈਸ ਇਹਦਾ ਰਹੂਗਾ ਜੀ 1850 ਪ੍ਰਾਈਸ ਰਹੂਗਾ ਮੈਚਿੰਗ ਦਾ। ਲਓ ਜੀ, ਇਸ ਕਲਰ ਦੇ ਵਿੱਚ ਸੂਟ ਹੈਗਾ। ਇਹ ਵਾਲਾ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਪ੍ਰਾਈਸ ਸੇਮ ਰਹੂਗਾ 2500 ਆਲ ਓਵਰ ਦਾ। ਤੇ ਇਸ ਤੋਂ ਬਾਅਦ ਆ ਗਈ ਸੀ ਮੈਚਿੰਗ ਸੂਟ ਆ ਗਈ, ਕਾਟਨ ਸਿਲਕ ਦੇ ਵਿੱਚ ਆ ਗਿਆ, ਜਿਹਦਾ ਕਿ ਪ੍ਰਾਈਸ ਰਹੂਗਾ ਜੀ 1850। ਲਓ ਜੀ, ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਸੌਫਟ ਔਰਗੈਂਜ਼ਾ ਗਲਾਸ ਦੇ ਵਿੱਚ ਆ ਗਿਆ। ਇਹਦੇ ਨਾਲ ਤੁਸੀਂ ਬੇਸ ਨਾਲ ਦੀ ਬਾਟਮ ਲਗਾ ਸਕਦੇ ਹੋਗੇ। ਪ੍ਰਾਈਸ ਰਹੂਗਾ ਮੈਚਿੰਗ ਦਾ 2000 ਪ੍ਰਾਈਸ ਰਹੂਗਾ। ਲਓ ਜੀ, ਇਸ ਤਰ੍ਹਾਂ ਆ ਗਏ। ਇਦਾਂ ਮੈਂ ਤੁਹਾਨੂੰ ਨਾ ਉਸ ਪਹਿਲਾਂ ਤੁਹਾਨੂੰ ਇਹਦੀਆਂ ਬਾਟਮ ਵਰਕ ਕੀਤੀਆਂ ਹੋਈਆਂ ਦਿਖਾਈਆਂ ਸੀਗੀਆਂ। ਇਹ ਵਾਲੇ ਤੁਸੀਂ ਮੈਚਿੰਗ ਸੂਟ ਲੈ ਸਕਦੇ ਹੋਗੇ। ਬੇਸ ਨਾਲ ਦੀ ਬਾਟਮ ਲਗਾਉਣੀ ਹੈ ਬੇਸ ਨਾਲ ਦੀ, ਨਾਲ ਦੀ ਲੈਣੀ ਹੈ ਨਾਲ ਦੀ ਲੈ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਟੀਸਟਾ ਬ੍ਰਾਂਡ ਦਾ ਬੱਟਰ ਕੋਟਨ ਦਾ ਸੂਟ ਹੈਗਾ। ਜੇ ਤੁਸੀਂ ਆਲ ਓਵਰ ਲੈਂਦੇ ਹੋ 2500 ਹੈ, ਮੈਚਿੰਗ ਲੈਂਦੇ ਹੋ ਤਾਂ 2000 ਹੈ। ਠੀਕ ਹੈ ਜੀ, ਜਿਵੇਂ ਤੁਸੀਂ ਲੈਣਾ ਚਾਹੁੰਦੇ ਹੋ ਕਿ ਲੈ ਸਕਦੇ ਹੋ। ਵਰਕ ਕਰਕੇ ਆਪਾਂ ਸੂਟ ਪਹਿਲਾਂ ਭੇਜੇ ਸੀਗੇ। ਇਹ ਬਹੁਤ ਜ਼ਿਆਦਾ ਸੋਹਣਾ ਚਾਕਾਂ ਤੇ ਵਰਕ ਕੀਤਾ ਸੀ, ਮਿਰਰ ਵਰਕ ਕੀਤਾ ਸੀਗਾ ਉੱਪਰ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਚਨੌਨ ਸ਼ਿਫੋਨ ਦੇ ਵਿੱਚ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ। ਤੇ ਪ੍ਰਾਈਸ ਇਹਦਾ ਰਹੂਗਾ ਆਲ ਓਵਰ ਦਾ 2500 ਪ੍ਰਾਈਸ ਰਹੂਗਾ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਚਨੌਨ ਸ਼ਿਫੋਨ ਦਾ ਸੂਟ ਹੈਗਾ, ਪ੍ਰਾਈਸ ਰਹੂਗਾ ਜੀ 2000 ਇਹਦਾ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਤੇ ਇਹਦੇ ਨਾਲ ਤੁਸੀਂ ਫਰੋਕ ਬਣਵਾਓ ਹਨਾ, ਤੇ ਇਸ ਤਰ੍ਹਾਂ ਪਿੰਕ ਕਲਰ ਦਾ ਦੁਪੱਟਾ ਮਜੈਂਟਾ ਦਾ ਲਗਵਾ ਸਕਦੇ ਹੋਗੇ। ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਥੋੜ੍ਹਾ ਜਿਹਾ ਆਰਡਰ ਆਪਣਾ ਜਲਦੀ ਦੇ ਦਿਆ ਕਰੋ, ਕਿਉਂਕਿ ਸੂਟ ਨੇਗੇ ਸੋਲਡ ਹੋ ਜਾਂਦੇ ਨੇਗੇ। ਇਹਦੇ ਨਾਲ ਆਪਾਂ ਇੱਕ ਵਰਕ ਦਾ ਵੀ ਡਿਜ਼ਾਈਨ ਕਰਵਾਇਆ ਹੋਇਆਗਾ ਬਾਟਮ ਤੇ। ਜੇ ਤੁਸੀਂ ਇਹ ਵਾਲਾ ਲੈਣਾ ਚਾਹੁੰਦੇ ਇਹ ਵਾਲਾ ਲੈ ਸਕਦੇ ਹੋਗੇ, ਜਿਹਦਾ ਕਿ ਵਰਕ ਕਰਵਾ ਕੇ ਇਹ 2350 ਪ੍ਰਾਈਸ ਰਹੂਗਾ। ਤੇ ਪਿਓਰ ਚਨੌਨ ਦਾ ਸੂਟ ਹੈਗਾ, ਬਹੁਤ ਵਧੀਆ ਚਨੌਨ ਸ਼ਿਫੋਨ ਦਾ, ਮੈਚਿੰਗ ਦਾ ਰਹੂਗਾ 2000। ਇਹਦੇ ਨਾਲ ਦੇ ਸੂਟ ਹੈਗੇ ਨੇਗੇ, ਕਿਉਂਕਿ ਕਾਫੀ ਪਸੰਦ ਕੀਤੇ ਸੀਗੇ ਭੈਣਾਂ ਨੇ। ਇੱਕ ਹੋਰ ਹੈਗਾ ਇਹਦੇ ਨਾਲ ਦਾ ਸੂਟ। ਹੈਗੇ ਨੇ ਜੀ ਤਿੰਨ ਸੂਟ ਅਵੇਲੇਬਲ ਨੇ। ਜੇ ਕਿਸੇ ਭੈਣ ਨੇ ਸੇਮ ਲੈਣਾ ਚਾਹੁੰਦੇ ਨੇ ਤਾਂ ਸੇਮ ਸੂਟ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਦੁਪੱਟਾ ਇਹਦੇ ਨਾਲ ਤੁਸੀਂ ਚਨੌਨ ਦਾ ਰੱਖ ਸਕਦੇ ਹੋਗੇ। ਲਓ ਜੀ, ਦੇਖੋ, ਇਸ ਤੋਂ ਬਾਅਦ ਹੈਗਾ ਜੀ, ਲਓ ਜੀ, ਚੈੱਕ ਦੇ ਵਿੱਚ ਸੂਟ ਹੈਗਾ, ਕਾਟਨ ਸਿਲਕ ਦੇ ਵਿੱਚ। ਇਸ ਤਰ੍ਹਾਂ ਬਾਟਮ ਹੈ, ਨਾਲ ਟੀਸਟਾ ਦੀ ਹੀ ਬਾਟਮ ਹੈ। ਪ੍ਰਾਈਸ ਇਹਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਨੇ ਸਾਰੇ। ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਸੂਟ ਵੀ ਦੇਖ ਸਕਦੇ ਹੋਗੇ, ਟੀਸਟਾ ਬ੍ਰਾਂਡ ਦਾ ਹੈਗਾ। ਲਓ ਜੀ, ਇਸ ਤਰ੍ਹਾਂ ਇਹਦੀ ਮੈਚਿੰਗ ਬਾਟਮ ਹੈ। ਪ੍ਰਾਈਸ ਇਹਦਾ ਰਹੂਗਾ ਜੀ 2250। ਦੇਖੋ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈ। ਇਸ ਤੋਂ ਬਾਅਦ ਆ ਗਏ ਜੀ ਲਾਸਟ ਸੂਟ, ਜਿਹੜੇ ਕਿ ਬਹੁਤ ਜ਼ਿਆਦਾ ਸੇਲ ਹੋਏ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ,
ਗੁੱਚੀ ਸਿਲਕ।
ਪਹਿਲਾਂ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ ਤੇ ਦੂਜਾ ਹੈਗਾ ਜੀ ਇਸ ਤਰ੍ਹਾਂ ਫਰੋਜ਼ੀ ਸ਼ੇਡ ਹੈ, ਗੁੱਚੀ ਸਿਲਕ ਦੇ ਵਿੱਚ ਸੂਟ ਹੈ। ਪ੍ਰਾਈਸ ਇਹਦਾ ਰਹੂਗਾ ਜੀ 2000, ਸੌਰੀ, 2250 ਪ੍ਰਾਈਸ ਆ ਆਲ ਓਵਰ ਦਾ। ਠੀਕ ਹੈ ਜੀ, ਆਲ ਓਵਰ ਹੀ ਵਧੀਆ ਲੱਗੂਗਾ ਇਹ ਸੂਟ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜਲਦੀ ਆਰਡਰ ਕਰ ਦਿਆ ਕਰੋ। ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਹਨਾ। ਡੇਲੀ ਵੀਡੀਓ ਆਪਾਂ ਪਾਉਂਦੇ ਆਂਗੇ, ਤੁਸੀਂ ਨੈਕਸਟ ਵੀਡੀਓ ਦੇ ਵਿੱਚ ਆਰਡਰ ਕਰ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕੋਈ ਵੀ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਤਾਂ ਤੁਸੀਂ ਕਰਵਾ ਸਕਦੇ ਹੋ। ਆਰਡਰ ਆਪਣਾ ਜਲਦੀ ਦੇ ਦਿਓ, ਕਿਉਂਕਿ ਪਹਿਲਾਂ ਵੀ ਭੈਣਾਂ ਦਾ ਕੰਮ ਚੱਲ ਰਿਹਾ ਹੈਗਾ, ਕਿਉਂਕਿ ਫਿਰ ਆਪਾਂ ਨੂੰ ਟਾਈਮ, ਮਤਲਬ ਬੁਕਿੰਗ ਕਰਵਾਉਣੇ ਆਂਗੇ, ਟਾਈਮ ਲੈਣਾ ਪੈਂਦਾ, ਜਿੱਦਾਂ ਕਿ 20 ਦਿਨ, 25 ਦਿਨ, ਮਹੀਨਾ, ਹਨਾ, ਜਿੰਨਾ ਵੀ ਟਾਈਮ ਹੁੰਦਾ। ਜਿੱਦਾਂ ਕਿ ਹੁਣ ਦਸੰਬਰ ਵਾਲੀਆਂ ਬੁਕਿੰਗਾਂ ਨੇ ਹੁਣ ਪਹਿਲਾਂ ਹੋ ਗਈਆਂ, ਨਵੰਬਰ ਦਸੰਬਰ ਵਾਲੀਆਂ 2 ਮਹੀਨਿਆਂ ਦੀਆਂ ਪਹਿਲਾਂ ਕਰਵਾਤੀਆਂ ਸਾਰੀਆਂ ਭੈਣਾਂ ਨੇ। ਆਰਡਰ ਚੱਲੀ ਜਾਂਦੇ ਨੇ, ਜਿਵੇਂ ਜਿਵੇਂ ਰੈਡੀ ਹੋ ਕੇ ਆਈ ਜਾਣਗੇ, ਵੀਡੀਓ ਅਪਲੋਡ ਕਰੀ ਚੱਲਾਂਗੇ। ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਦਿਓ, ਨਹੀਂ ਆਪਾਂ ਡਿਜ਼ਾਈਨ ਪਾਵਾਂਗੇ, ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰਕੇ ਤੁਸੀਂ ਸੂਟ ਸਾਨੂੰ ਦੇ ਸਕਦੇ ਹੋ ਵੀ ਇਸ ਤਰ੍ਹਾਂ ਸਾਡਾ ਸੂਟ ਹੈ ਜਿਹੜਾ ਤਿਆਰ ਕਰ ਦਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।